ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਤਾਂ ਉਹਦੇ 'ਚ ਲਿਖਿਆ ਕਿ ਵਿਣ ਬੋਲਿਆਂ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ।
ਜੀ ਜੀ ਜੀ।
ਤੇ ਸਭ ਤੋਂ ਵੱਧ ਅਰਦਾਸ ਕਿੱਥੇ ਹੁੰਦੀ ਆ? ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਹੁੰਦੀ ਆ।
ਜੀ।
ਇਹਦਾ ਮਤਲਬ ਕਿ ਉੱਥੇ ਉਹ ਨਾਸਤਿਕਤਾ ਖੜੀ ਹੈ ਜੀ। ਜਿਹਨੂੰ ਆਸਤਿਕ ਹੋ ਗਿਆ ਜਿਹੜਾ ਬੰਦਾ, ਜਿਹੜਾ ਆਸਤਿਕ ਹੋ ਗਿਆ, ਉਹਨੂੰ ਹਰ ਦੇ ਵਿੱਚ ਹਰ ਹੀ ਦਿਸਦਾ।
ਹਾਂਜੀ।
ਹਨਾ?
ਜੀ।
ਉਹ ਕਹਿੰਦਾ ਏਕੋ ਸਿਮਰੋ ਨਾਨਕਾ ਜੋ ਜਲ ਥਲ ਮੇ ਰਿਹਾ ਸਮਾਏ, ਦੂਜਾ ਕਾਹੂ ਸਿਮਰੀਏ ਜੋ ਜੰਮੇ ਤੇ ਮਰ ਜਾਏ।
ਜੀ।
ਅਸੀਂ ਕਿਹਨੂੰ ਸਿਮਰਦੇ ਹਾਂ? ਜਿਹੜੇ ਜੰਮੇ ਤੇ ਮਰੇ ਹੈਗੇ। ਹੁਣ ਗੱਲ ਹੈਗੀ ਆ ਕਿ ਜਿਹੜਾ ਤੇ ਕਹਿੰਦਾ ਰੱਬ ਹੈਗਾ ਉਹ ਝੂਠਾ, ਜਿਹੜਾ ਕਹਿੰਦਾ ਹੈ ਨਹੀਂਗਾ ਉਹ ਮਹਾ ਝੂਠਾ। ਜਿਹਨੇ ਖੋਜਿਆ ਤਿਨ ਪਾਇਆ।
ਬਿਲਕੁਲ।
ਹਨਾ? ਤੇ ਕਹਿੰਦਾ ਅੱਜ ਕੱਲ੍ਹ ਕੀ ਪੜ੍ਹਦਾ? ਉਹ ਕਹਿੰਦੇ ਮੈਂ ਕੁਰਾਨ ਪੜ੍ਹਦਾ।
ਅੱਛਾ ਜੀ।
ਕਹਿੰਦੇ ਹੈਂ, ਤੂੰ ਹਿੰਦੂ ਹੋ ਕੇ ਕੁਰਾਨ ਪੜ੍ਹਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਆਸਤਕ ਦਿਲ ਵਿੱਚ ਰੱਬ ਨੂੰ ਵਸਾਉਂਦਾ ਹੈ, ਮੰਦਰ ਮਸਜਿਦ ਵਿੱਚ ਸੀਸ ਨੂੰ ਝੁਕਾਉਂਦਾ ਹੈ ਅਤੇ ਨਾਸਤਕ ਤਰਕ ਨਾਲ ਸਵਾਲ ਉਠਾਵੇ, ਅਕਲ ਦੀ ਰਾਹ ਤੇ ਜੀਵਨ ਬਿਤਾਵੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਗੱਲ ਕਰੀਏ ਤਾਂ ਆਸਤਕ ਅਤੇ ਨਾਸਤਕ ਦੋ ਵੱਖਰੀਆਂ ਸੋਚਾਂ ਵਾਲੇ ਲੋਕ ਹੁੰਦੇ ਨੇ। ਆਸਤਕ ਉਹ ਹੁੰਦੇ ਨੇ ਵੀ ਜੋ ਰੱਬ ਜਾਂ ਫਿਰ ਅਲੌਕਿਕ ਸ਼ਕਤੀਆਂ ਤੇ ਵਿਸ਼ਵਾਸ ਕਰਦਾ ਹੈ ਅਤੇ ਧਰਮ ਨੂੰ ਅਪਣਾਉਂਦਾ ਹੈ ਤੇ ਫਿਰ ਉਹ ਮੰਦਰ, ਗੁਰਦੁਆਰਿਆਂ ਜਾਂ ਫਿਰ ਮਸਜਿਦ ਦੇ ਵਿੱਚ ਜਾ ਕੇ ਪ੍ਰਾਰਥਨਾ ਕਰਦਾ ਹੈ। ਤੇ ਨਾਸਤਕ ਉਹ ਨੇ ਜੋ ਰੱਬ ਦੀ ਹੋਂਦ ਨੂੰ ਮੰਨਦੇ ਨਹੀਂ ਆ ਅਤੇ ਵਿਗਿਆਨ ਜਾਂ ਫਿਰ ਉਹ ਤਰਕ ਦੇ ਨਾਲ ਜੀਵਨ ਨੂੰ ਸਮਝਦਾ ਹੈ। ਇਹ ਦੋਹੇ ਹੀ ਆਪਣੀ ਸੋਚ ਅਤੇ ਜੀਵਨ ਜਾਂਚ ਦੇ ਤਰੀਕਿਆਂ ਦੇ ਵਿੱਚ ਵੱਖਰੇ ਹੁੰਦੇ ਨੇ, ਪਰ ਦੋਹੇ ਆਪਣੇ ਵਿਸ਼ਵਾਸ ਦੇ ਨਾਲ ਜੀਵਨ ਜਿਉਂਦੇ ਹਨ। ਪਰ ਖੈਰ, ਅੱਜ ਆਪਾਂ ਆਸਤਕ ਅਤੇ ਨਾਸਤਕ ਦੇ ਵਿਚਲੇ ਫਰਕ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ ਅਤੇ ਗੱਲਾਂ ਬਾਤਾਂ ਕਰਾਂਗੇ ਤੇ ਮੇਰਾ ਸਾਥ ਦੇਣਗੇ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੇੜਾ ਸਾਹਿਬ ਜੀ, ਗੱਲ ਕੀਤੀ ਜਾਵੇ ਤਾਂ ਆਸਤਕ ਅਤੇ ਨਾਸਤਕ ਦੇ ਵਿੱਚ ਕੀ ਅੰਤਰ ਹੈ, ਇਸ ਦੇ ਬਾਰੇ ਦੱਸਿਓ ਜਰਾ ਕੁ ਦੋ ਬੋਲ ਸੱਚ ਦੇ।
ਆ ਜਿਵੇਂ ਤੁਸੀਂ ਨਾ ਆਪਣੀ ਇੰਟਰੋ ਦੀ ਗੱਲ ਦੱਸੀ ਹੈਗੀ ਆ ਵੀ ਆਸਤਿਕ ਉਹ ਰੱਬ ਨੂੰ ਮੰਨਦਾ, ਨਾਸਤਿਕ ਉਹ ਰੱਬ ਨੂੰ ਨਹੀਂ ਮੰਨਦਾ।
ਨਹੀਂ ਮੰਨਦਾ।
ਠੀਕ ਹੈ ਨਾ?
ਜੀ।
ਮਤਲਬ ਬਰੀਫ ਜਿਹੀ ਹੈ ਨਾ। ਹੁਣ ਗੱਲ ਹੈਗੀ ਆ ਕਿ ਜੇ ਅਸੀਂ ਗੁਰੂ ਨਾਨਕ ਸਾਹਿਬ ਦੀ ਲਿਖੀ ਆਰਤੀ ਸੁਣ ਲਈਏ, ਹਨਾ, ਤੇ ਜਿਹੜਾ ਤੁਸੀਂ ਗੱਲ ਕੀ ਹੈਗੀ ਆ ਕਿ ਜਿਹੜਾ ਮੰਦਿਰ ਗੁਰਦੁਆਰੇ ਜਾ ਕੇ ਮੱਥੇ ਰਗੜਦਾ ਹੈਗਾ, ਟੇਕਦਾ ਹੈਗਾ, ਬਹੁਤ ਜ਼ਿਆਦਾ ਕਰਦਾ, ਉਹ ਤੋਂ ਮਨ ਵੀ ਆਪੇ ਪਰੇ ਹਟ ਜਾਂਦਾ।
ਤਰਕ ਦੇ ਨਾਲ ਹੋ ਜਾਂਦਾ ਫਿਰ।
ਹਾਂ, ਦੂਜੇ ਪਾਸੇ ਹੈਗਾ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਤਾਂ ਉਹਦੇ 'ਚ ਲਿਖਿਆ ਕਿ ਵਿਣ ਬੋਲਿਆਂ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ।
ਜੀ ਜੀ ਜੀ।
ਤੇ ਸਭ ਤੋਂ ਵੱਧ ਅਰਦਾਸ ਕਿੱਥੇ ਹੁੰਦੀ ਆ? ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਹੁੰਦੀ ਆ।
ਜੀ।
ਇਹਦਾ ਮਤਲਬ ਕਿ ਉੱਥੇ ਉਹ ਨਾਸਤਿਕਤਾ ਖੜੀ ਹੈ ਜੀ।
ਠੀਕ ਹੈ ਨਾ? ਜਿਹਨੂੰ ਆਸਤਿਕ ਹੋ ਗਿਆ ਜਿਹੜਾ ਬੰਦਾ, ਜਿਹੜਾ ਆਸਤਿਕ ਹੋ ਗਿਆ, ਉਹਨੂੰ ਹਰ ਦੇ ਵਿੱਚ ਹਰ ਹੀ ਦਿਸਦਾ।
ਹੂੰ, ਹਾਂਜੀ।
ਹਨਾ?
ਜੀ।
ਉਹ ਕਹਿੰਦਾ ਏਕੋ ਸਿਮਰੋ ਨਾਨਕਾ ਜੋ ਜਲ ਥਲ ਮਹਿ ਰਿਹਾ ਸਮਾਏ, ਦੂਜਾ ਕਾਹੂ ਸਿਮਰੀਏ ਜੋ ਜੰਮੇ ਤੇ ਮਰ ਜਾਏ।
ਹੂੰ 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 ਜੀ।
ਅਸੀਂ ਕਿਹਨੂੰ ਸਿਮਰਦੇ ਹਾਂ? ਜਿਹੜੇ ਜੰਮੇ ਤੇ ਮਰੇ ਹੈਗੇ ਆ।
ਹਾਂਜੀ।
ਅਸੀਂ ਉਹਨਾਂ ਮਨੁੱਖਾਂ ਨੂੰ ਪੀਰ, ਪੈਗੰਬਰ, ਗੁਰੂ ਬਣਾ ਕੇ ਸਿਮਰੀ ਜਾ ਰਹੇ ਹਾਂ।
ਹੂੰ
ਪਰ ਜਿਹੜੀ ਮਤਲਬ ਸੁਪਰ ਨੈਚੁਰਲ ਪਾਵਰ ਹੈਗੀ ਆ, ਜਿਹਦੀ ਉਹਨੂੰ ਸਮਝੀ, ਉਹ ਆਸਤਿਕ ਆ।
ਹੂੰ
ਹੁਣ ਹਸਪੀਟਲ ਕੌਣ ਜਾਂਦਾ?
ਹੂੰ ਜੀ।
ਬਿਮਾਰ। ਸਕੂਲ ਕੌਣ ਜਾਂਦਾ?
ਹੂੰ ਹੂੰ, ਬਿਲਕੁਲ।
ਅਨਪੜ੍ਹ। ਤੇ ਮੰਦਰ, ਗੁਰਦੁਆਰੇ, ਮਸਜਿਦ ਕੌਣ ਜਾਂਦਾ?
ਹੂੰ, ਨਾਸਤਕ।
ਨਾਸਤਿਕ। ਤੁਸੀਂ ਕਹਿੰਦਾ ਆਸਤਿਕ ਜਾਂਦਾ, ਮੈਂ ਕਹਿੰਦਾ ਨਾਸਤਿਕ ਜਾਂਦਾ।
ਹੂੰ
ਜਿੱਦਣ ਉਹ ਆਸਤਿਕ ਹੋ ਗਿਆ,
ਹੂੰ
ਉਹਨੂੰ ਹਰ ਵਿੱਚ ਹਰ ਦਿਸੇਗਾ, ਉਹਨੂੰ ਹਰ ਕਣ ਕਣ ਦੇ ਵਿੱਚ ਉਹਦੇ ਦਰਸ਼ਨ ਹੋਣਗੇ।
ਹੂੰ
ਉਹਨੂੰ ਹਰ ਫੁੱਲ ਖਿੜਿਆ ਹੀ ਉਹਦਾ ਰੂਪ ਲੱਗੂਗਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਹਾਂਜੀ।
ਉਹਦੀ ਜਿਹੜੀ ਨਾ ਦੇਖੋ, ਉਹਦਾ ਜਦੋਂ ਉਹਨੇ ਉਹਦੀ ਚੇਤਨ ਦਾ ਜਦੋਂ ਵਿਕਾਸ, ਚੇਤਨਾ ਦਾ ਵਿਕਾਸ ਹੋਣਾ ਨਾ, ਉਦੋਂ ਉਦੋਂ ਨੂੰ ਪਤਾ ਲੱਗਣਾ ਕੀ ਆ।
ਜੀ। ਹੂੰ
ਨਹੀਂ ਤੇ ਉਹਨੇ ਉਹ ਭਰਮ ਭੁਲੇਖਿਆਂ 'ਚ ਜਿਹੜਾ ਪੁਜਾਰੀ ਦਾ ਬਣਾਇਆ ਹੋਇਆ ਪਖੰਡ ਆ, ਕਰਮ ਕਾਂਡ ਆ, ਉਹਦੇ 'ਚ ਉਲਝਿਆ ਰਹਿਣਾ।
ਜੀ ਜੀ ਜੀ।
ਜਿੰਨਾ ਚਿਰ ਉਹਦਾ ਉਲਝਿਆ, ਉਹ ਆਪਣੀ ਬਿਮਾਰੀ ਦਾ ਇਲਾਜ ਕਰ ਰਿਹਾ, ਕਿਉਂਕਿ ਬਿਮਾਰ ਆ, ਉਹ ਮਾਨਸਿਕ ਰੋਗੀ ਹੋ ਚੁੱਕਾ।
ਹੂੰ ਹਾਂਜੀ। ਜੀ।
ਠੀਕ ਹੈ ਨਾ?
ਹੂੰ
ਇਸ ਕਰਕੇ ਨਾ ਇੱਕ ਵਾਰੀ ਨਾ ਜਿਹੜੇ ਨਾ ਆਸਤਿਕ ਤੇ ਨਾਸਤਿਕ, ਇਹ ਦੋਵਾਂ ਦਾ ਕਿਤੇ ਮੁਕਾਬਲਾ ਕਰਵਾਤਾ।
ਹੂੰ ਅੱਛਾ ਜੀ।
ਮੁਕਾਬਲਾ ਕਰਾਤਾ ਤੇ ਉਹ ਕਹਿੰਦੇ ਰੱਬ ਹੈਗੇ ਬਾਰੇ ਗੱਲ ਕਰਨੀ ਆਸਤਿਕ ਨੇ, ਉਹਨੇ ਹੈ ਨਹੀਂ ਬਾਰੇ ਗੱਲ ਕਰਨੀ।
ਹੂੰ
ਹੁਣ ਜਦੋਂ ਤੁਸੀਂ ਦੱਸਿਆ ਕਿ ਜਿਹੜਾ ਨਾਸਤਿਕ ਬੰਦਾ, ਉਹਦੇ ਕੋਲ ਤਰਕ ਬਹੁਤ ਆ, ਦਲੀਲ ਬਹੁਤ ਆ, ਵਿਗਿਆਨ ਆ, ਉਹ ਹਰ ਗੱਲ ਉਸ ਰੁਚੀ ਉਸ ਢੰਗ ਨਾਲ ਵੇਖਦਾ, ਉਹਦਾ ਮਾਪਦੰਡ ਹੀ ਵੱਖਰਾ।
ਹੂੰ ਹਾਂਜੀ। ਹੂੰ ਜੀ।
ਠੀਕ ਆ? ਹੁਣ ਜਿਹੜਾ ਆਸਤਿਕ ਹੈਗਾ ਉਹ ਤੇ ਗੱਲ ਕਰਦਾ, ਉਹਨੇ ਉਹ ਵਿਚਾਰ ਨਹੀਂ ਹੁੰਦਾ ਆਸਤਿਕ ਕੋਲ, ਉਹਦੀ ਕੋਈ ਸ਼ਰਧਾ ਹੁੰਦੀ ਹੈ, ਉਹ ਕੋਈ ਸ਼ਰਧਾ ਸਮਰਪਣ ਹੁੰਦਾ, ਉਹਨੇ ਵਿਚਾਰ ਨਹੀਂ ਕਰਨਾ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਲੇਕਿਨ ਦੋਵਾਂ ਦੀ ਬਹਿਸ ਹੋ ਗਈ, ਸਾਰੀ ਰਾਤ ਬਹਿਸ ਚੱਲੀ,
ਅੱਛਾ ਜੀ।
ਦੋਨੋਂ ਕ੍ਰਾਸ ਆਰਮ ਵਰਡ ਮਤਲਬ ਕਰਦੇ ਆ ਕਿ ਇੱਕ ਦੂਜੇ ਨੂੰ ਉਹ ਗੱਲ ਜਿਹੜੀ ਗੱਲ ਕਰ ਸਵਾਲ ਕਰਦਾ ਉਹਦਾ ਜਵਾਬ ਦੇਈ ਜਾਂਦਾ, ਉਹ ਜਿਹੜਾ ਸਵਾਲ ਕਰਦਾ ਜਵਾਬ ਦਿੰਦਾ, ਉਹ ਹੋਰ ਸਵਾਲ ਪਾ ਦਿੰਦਾ ਹੈਗਾ।
ਹੂੰ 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 ਅੱਛਾ ਜੀ।
ਉਹ ਲੋਕੀ ਸੁਣਦੇ ਰਹੇ। ਸਵੇਰ ਤੱਕ ਕੀ ਹੋਇਆ ਕਿ ਫੈਸਲਾ ਹੋਇਆ ਕਿ ਕੋਈ ਫੈਸਲਾ ਨਹੀਂ ਹੋਇਆ,
ਹੂੰ ਹੂੰ
ਲੇਕਿਨ ਅੰਦਰ ਖਾਤੇ ਦੋਵਾਂ 'ਚ ਫੈਸਲਾ ਹੋ ਗਿਆ।
ਕੀ?
ਫੈਸਲਾ ਹੋਇਆ ਕਿ ਉਹ ਜਿਹੜਾ ਸੀਗਾ ਨਾ ਨਾਸਤਿਕ,
ਹਾਂਜੀ।
ਉਹਦੇ ਦਿਮਾਗ 'ਚ ਬਾਅਦ 'ਚ ਆਈ ਵੀ ਰਾਤੀ ਤੇ ਆਪਾਂ ਹਾਰੇ ਨਹੀਂ, ਕਿਉਂਕਿ ਪਬਲਿਕ ਬੈਠੀ ਸੀ, ਮੇਰਾ ਅੱਗੇ ਇੱਕ ਵਿਸ਼ਵਾਸ ਦ੍ਰਿੜ ਇਰਾਦਾ ਸੀ ਮੇਰਾ ਵੀ ਮੈਂ ਨਾਸਤਿਕ, ਰੱਬ ਹੈ ਨਹੀਂਗਾ।
ਹੂੰ ਜੀ ਜੀ।
ਤੇ ਉਹ ਨਾ ਸਵੇਰੇ ਉੱਠ ਕੇ ਦੂਏ ਦਿਨ
ਹੂੰ
ਉੱਠਿਆ, ਤੜਕੇ ਗਿਆ, ਉਹ ਕਹਿੰਦਾ ਯਾਰ ਰਾਤੀ ਹੀ ਪਤਾ ਲੱਗਾ ਮੈਨੂੰ
ਹੂੰ
ਵੀ ਰੱਬ ਹੈਗਾ।
ਅੱਛਾ ਜੀ, ਪਰ ਉਹ ਕਿਵੇਂ?
ਕਹਿੰਦਾ ਜਿਹੜਾ ਉਹਨੇ ਰੱਬ ਜਿਹੜਾ ਆਸਤਿਕ ਨੇ ਦਿੱਤੀਆਂ ਨਾ ਦਲੀਲਾਂ, ਉਹ ਸਹੀ ਸੀਗੀਆਂ, ਵੀ ਉਹਨੇ ਮੇਰੇ ਅੰਦਰ ਘਰ ਕੀਤਾ, ਕੋਈ ਵੀ ਐਵੇਂ ਨਹੀਂ ਪੂਜਾ ਕਰਦੇ ਲੋਕ, ਐਵੇਂ ਨਹੀਂ ਬਹਿੰਦੇ, ਤੇ ਇਹ ਤੇ ਗੱਲ ਤੇ ਹੈਗੀ ਆ, ਹਨਾ?
ਹੂੰ ਅੱਛਾ ਜੀ। ਹੂੰ
ਤੇ ਕਹਿੰਦਾ ਵੀ ਯਾਰ ਇਮਾਨਦਾਰੀ ਮੇਰੀ ਇਹੀ ਹੈ ਕਿ ਮੈਂ ਜਾ ਕੇ ਉਹ ਨਾ ਸੌਰੀ ਫੀਲ ਕਰ ਲਵਾਂ ਵੀ ਰਾਤ ਨਾਲ ਬਹਿਸ ਕੀਤੀ ਆ ਕਿ ਅਸਲ ਵਿੱਚ ਰਾਤੀ ਸਮਝ ਲੱਗੀ ਮੈਨੂੰ, ਮੈਂ ਹੁਣ ਤੱਕ ਇਸੇ ਪੱਖ 'ਚ ਰਿਹਾ ਕਿ ਰੱਬ ਹੈ ਨਹੀਂਗਾ ਤੇ ਮੈਂ ਨਾਸਤਿਕਤਾ ਜੀ ਰੱਖਿਆ।
ਹੂੰ ਹੂੰ ਹਾਂਜੀ। ਹੂੰ ਰੱਬ ਹੈ ਨਹੀਂ। ਜੀ।
ਤੇ ਉਹ ਉੱਠ ਕੇ ਚਲੇ ਗਿਆ ਓਨੈਸਟੀ ਦੇ ਨਾਲ।
ਹੂੰ।
ਉਹਦੇ ਘਰ ਗਿਆ, ਉਹਨੇ ਬੂਹਾ ਨੌਕ ਕੀਤਾ, ਜਦੋਂ ਨੌਕ ਕੀਤਾ ਬੂਹਾ ਖੁੱਲ੍ਹਿਆ ਤੇ ਜਦੋਂ ਅੰਦਰ ਜਾ ਕੇ ਦੇਖਿਆ ਉਹਨੇ, ਤੇ ਉਹਦਾ ਮੰਦਿਰ ਬਣਾਇਆ ਸੀਗਾ ਨਾ ਆਸਤਿਕ ਦਾ, ਉਹਨੇ ਤੋੜਿਆ ਭੰਨਿਆ ਹੋਇਆ, ਸਾਰਾ ਖਿਲਾਰਿਆ, ਜੋਤਾਂ ਜਾਤਾਂ ਸਿੱਟੀਆਂ ਹੋਈਆਂ, ਹਨਾ, ਸਫਾਈ ਕਰਨ ਡਿਆ ਸੀ ਕਿਤੇ।
ਹੂੰ। ਹੂੰ। ਅੱਛਾ ਜੀ। ਹੂੰ। ਹੂੰ।
ਕਹਿੰਦਾ ਯਾਰ ਆਹ ਕੀ ਕੀਤਾ?
ਹੂੰ।
ਕਹਿੰਦਾ ਯਾਰ ਮੈਂ ਤੇਰਾ thanks ਕਰਨਾ।
ਅੱਛਾ ਜੀ।
ਕਹਿੰਦਾ ਰਾਤੀ ਹੀ ਪਤਾ ਲੱਗਾ ਕਿ ਰੱਬ ਹੈ ਨਹੀਂਗਾ।
ਹੂੰ। ਅੱਛਾ, ਆਸਤਿਕ ਵਾਲਾ ਫਿਰ ਨਾਸਤਿਕ ਬਣ ਗਿਆ, ਹਨਾ?
ਉਹ ਤੋਂ ਮੁਤਾਸਰ ਹੋ ਗਿਆ, ਉਹ ਤੋਂ ਮੁਤਾਸਰ ਹੋ ਗਿਆ।
ਹੂੰ। ਹਾਂਜੀ।
ਉਹ ਕਹਿੰਦਾ ਰਾਤੀ ਪਤਾ ਲੱਗਾ ਕਿ ਰੱਬ ਤੇ ਹੈ ਹੀ ਨਹੀਂ, ਮੈਂ ਐਵੇਂ ਕਹਿੰਦਾ ਹੁਣ ਤੱਕ ਝੱਖ ਮਾਰਦਾ ਰਿਹਾ, ਹਨਾ, ਇਹ ਤੇ ਹੈ ਹੀ ਨਹੀਂ ਸੀ।
ਹਾਂ, ਪੂਜਾ ਪਾਠ ਕਰਦਾ ਰਿਹਾ। ਹੂੰ। ਜੀ।
ਕਹਿੰਦਾ ਰਾਤੀ ਤੇਰੀਆਂ ਦਲੀਲਾਂ ਨੇ ਦੱਸਿਆ ਵੀ ਅਸਲ ਵਿੱਚ ਰੱਬ ਦੀ ਗੱਲ ਕੀ ਹੈਗੀ ਆ।
ਹੂੰ। ਹੂੰ।
ਹੁਣ ਗੱਲ ਹੈਗੀ ਆ ਕਿ ਜਿਹੜਾ ਤੇ ਕਹਿੰਦਾ ਰੱਬ ਹੈਗਾ ਉਹ ਝੂਠਾ, ਜਿਹੜਾ ਕਹਿੰਦਾ ਹੈ ਨਹੀਂਗਾ ਉਹ ਮਹਾ ਝੂਠਾ।
ਹੂੰ। ਹੂੰ।
ਕਿਉਂ ਕਿ ਦੋਵਾਂ ਦਾ ਗਿਆਨ ਅਧਾਰਾ, ਖੋਜ ਦੋਵਾਂ ਦੀ ਨਹੀਂ, ਜਿਹਨੇ ਖੋਜਿਆ ਤਿਨ ਪਾਇਆ, ਹਨਾ।
ਹੂੰ। ਜੀ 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 ਜੀ। ਹੂੰ, ਬਿਲਕੁਲ ਜੀ।
ਜੇ ਤੈਨੂੰ ਮੈਂ ਨਾ ਗੁੜ ਫੜਾਇਆ ਵੀ ਮੈਨੂੰ ਕਰਨ ਦੱਸ ਇਹਦਾ ਸਵਾਦ ਕੀ ਆ, ਤੂੰ ਕਹੇਂਗਾ ਮਿੱਠਾ, ਪਰ ਮਿੱਠੇ ਨਾਲ ਜਿਹੜਾ ਤੂੰ ਸਵਾਦ ਲਿਆ, ਉਹਦਾ ਆਨੰਦ ਲਿਆ, ਹਨਾ, ਮਿੱਠਾ ਤਾਂ ਕਹਿ ਦਿੱਤਾ, ਮਿੱਠੀ ਦੀ ਤੇ ਹੋਰ ਚੀਜ਼ਾਂ ਵੀ 100 ਚੀਜ਼ਾਂ ਹੈਗੀਆਂ ਮਿੱਠੀਆਂ, ਲੇਕਿਨ ਹਰ ਦਾ ਸਵਾਦ ਮਿੱਠਾ ਤਾਂ ਹੈਗਾ, ਵੱਖਰੇ ਵੱਖਰੇ ਮਿੱਠੇ ਆ, ਹਨਾ।
ਹੂੰ। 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 ਜੀ। ਹੂੰ। ਹੂੰ। ਜੀ।
ਉਹਦਾ ਬਿਆਨ ਹੈਗਾ ਕੋਈ?
ਹੂੰ, ਨਹੀਂ।
ਉਸ ਆਨੰਦ ਦਾ ਬਿਆਨ ਕੋਈ ਨਹੀਂ ਗਾ।
ਬਿਲਕੁਲ ਜੀ।
ਹਾਂ, ਇਹ ਗੱਲ ਹੈਗੀ ਆ ਅਧਾਰਾ ਗਿਆਨ।
ਹੂੰ। ਹੂੰ।
ਜਿੱਦਣ ਤੁਸੀਂ ਨਾਨਕ ਦੀ ਉਹ ਆਰਤੀ ਨੂੰ ਸਮਝ ਲਿਆ, ਫਿਰ ਤੁਸੀਂ ਪੂਰੇ ਬ੍ਰਹਿਮੰਡ ਦੇ ਵਿੱਚ ਹੀ, ਕਣ ਕਣ ਦੇ ਵਿੱਚ ਹੀ ਤੁਹਾਨੂੰ ਕੋਈ ਜਗ੍ਹਾ ਨਹੀਂ ਜਿੱਥੇ ਤੁਸੀਂ ਗੁਨਾਹ ਕਰ ਸਕੋ, ਕੋਈ ਜਗ੍ਹਾ ਨਹੀਂ ਜਿੱਥੇ ਤੁਸੀਂ ਮਤਲਬ ਉਹਨੂੰ ਉਹਦੀ ਹੋਂਦ ਨੂੰ ਨਾ ਮੰਨੋ।
ਹੂੰ। ਹੂੰ। ਬਿਲਕੁਲ।
ਤੇ ਇਹ ਜਿਹੜਾ ਸਪੈਸ਼ਲ ਇਹ ਮੰਦਿਰ, ਗੁਰਦੁਆਰੇ, ਮਸਜਿਦ ਆ, ਇਹ ਇੱਕ ਨਾ ਲਰਨਿੰਗ ਸੈਂਟਰ ਬਣਾਏ ਸੀਗੇ ਵੀ ਲੋਕਾਂ ਨੂੰ ਸਿਖਾਇਆ ਜਾ ਸਕੇ।
ਹੂੰ। ਬਿਲਕੁਲ ਜੀ।
ਪਰ ਉਲਟਾ ਪੁਜਾਰੀ ਨੇ ਕੀ ਕੀਤਾ, ਉਹਨਾਂ ਨੂੰ ਮਤਲਬ ਉੱਥੇ ਪੂਜਾ ਤੇ ਲਾਤਾ, ਉਹਨਾਂ ਨੂੰ ਪੁੱਠੇ ਪਾਸੇ ਲਾਤਾ।
ਹੂੰ। ਹੂੰ, ਬਿਲਕੁਲ ਬਿਲਕੁਲ। ਸੋ ਜੀ, ਆਸਤਿਕ ਅਤੇ ਨਾਸਤਿਕ ਦੀ ਸੋਚ ਭਾਵੇਂ ਵੱਖਰੀ ਹੈ, ਪਰ ਦੋਹੀਂ ਆਪਣੇ ਵਿਸ਼ਵਾਸ ਦੇ ਨਾਲ ਜੀਵਨ ਦੀ ਯਾਤਰਾ ਅਰਥ ਦਿੰਦੇ ਨੇ। ਪਰ ਆਸਤਿਕ ਰੱਬ ਦੀ ਭਗਤੀ ਦੇ ਵਿੱਚ ਸਕੂਨ ਲੱਭਦਾ ਹੈ, ਜਦਕਿ ਨਾਸਤਿਕ ਤਰਕ ਅਤੇ ਵਿਗਿਆਨ ਦੇ ਨਾਲ ਸੱਚ ਦੀ ਖੋਜ ਕਰਦਾ ਹੈ। ਅੰਤ ਦੇ ਵਿੱਚ ਮਹੱਤਵ ਇਸ ਗੱਲ ਦਾ ਹੈ ਕਿ ਦੋਹੇ ਆਪਣੀ ਸੋਚ ਦੇ ਨਾਲ ਸਮਾਜ ਦੇ ਵਿੱਚ ਸਕਾਰਾਤਮਕ ਯੋਗਦਾਨ ਪਾਉਣ ਅਤੇ ਇੱਕ ਦੂਜੇ ਦੇ ਵਿਚਾਰਾਂ ਦਾ ਸਤਿਕਾਰ ਕਰਨ। ਇਹ ਸਤਿਕਾਰ ਹੀ ਸਾਨੂੰ ਇੱਕ ਸੁੰਦਰ ਅਤੇ ਸਹਿਣਸ਼ੀਲ ਸਮਾਜ ਦੇ ਵੱਲ ਲੈ ਜਾਂਦਾ ਹੈ। ਸੋ ਖਹਿੜਾ ਸਾਹਿਬ, ਜੇ ਮੈਂ ਅੱਗੇ ਗੱਲ ਕਰਾਂ ਤੇ ਜੇਕਰ ਰੱਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਹੀ ਆਸਤਿਕ ਹੁੰਦੇ ਨੇ, ਤਾਂ ਫਿਰ ਉਹ ਫਿਰਕਾ ਪ੍ਰਸਤ ਕਿਵੇਂ ਹੋ ਜਾਂਦੇ ਨੇ?
ਹਾਂ, ਹੁਣ ਕਿੰਨੀ ਸੋਹਣੀ ਗੱਲ ਕੀਤੀ ਹੈ।
ਹੂੰ।
ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਅੱਜ ਜੋ ਦੇਖ ਰਿਹਾ ਤਮਾਸ਼ਾ ਦੇਖ ਰਹੇ ਹਾਂ ਜੱਗ ਦਾ, ਅੱਜ ਜਿੰਨੀ ਫਿਰਕੂ ਹਨੇਰੀ ਵੜ ਰਹੀ ਹੈਗੀ ਹੈ, ਸਾਰੇ ਸੰਪਰਦਾਵਾਂ ਜਿੰਨੀਆਂ ਹੈਗੀਆਂ ਉਹਨਾਂ ਸਾਰਿਆਂ ਡਾਂਗਾਂ ਚੱਕੀਆਂ,
ਹਾਂਜੀ। ਹੂੰ ਹੂੰ। ਹੂੰ। ਹੂੰ।
ਸਾਰਿਆਂ ਨੇ ਕੁਹਾੜੀਆਂ ਚੱਕੀਆਂ, ਸਾਰਿਆਂ ਨੇ ਤਰਸੂਲ ਚੱਕੇ ਹੋਏ ਆ, ਕਿਸੇ ਨੇ ਕਿਰਪਾਨਾਂ ਚੱਕੀਆਂ।
ਜੀ।
ਉਹ ਇੱਕ ਦੂਜੇ ਧਰਮ ਦੇ ਦੁਆਲੇ ਹੋਏ ਆ।
ਹੂੰ।
ਜਿਹੜਾ ਪਹਿਲਗਾਮ ਦਾ ਕਾਂਡ ਹੋਇਆ ਤੇ ਉਹ ਇਹੀ ਹੋਇਆ ਨਾ ਵੀ ਤੁਸੀਂ ਕੌਣ ਆ, ਤੁਹਾਨੂੰ ਆਇਤ ਨਹੀਂ ਆਉਂਦੀ, ਤੁਹਾਨੂੰ ਤੁਸੀਂ ਜੀਣ ਦੇ ਹੱਕ ਨਹੀਂ ਤੁਹਾਨੂੰ, ਹਨਾ।
ਹੂੰ, ਜੀ ਹਾਂਜੀ। ਹੂੰ, ਬਿਲਕੁਲ ਬਿਲਕੁਲ ਜੀ।
ਜੇ ਦੂਜੇ ਪਾਸੇ ਕਹਿੰਦੇ ਕਹਿ ਸ਼੍ਰੀ ਰਾਮ, ਜੇ ਨਹੀਂ ਕਹਿੰਦਾ ਤੇ ਤੈਨੂੰ ਮਾਰ ਦਾਂਗੇ, ਹਨਾ।
ਹੂੰ। ਬਿਲਕੁਲ ਜੀ ਹਾਂਜੀ।
ਮਤਲਬ ਜਦੋਂ ਇਦਾਂ ਦੇ ਹਾਲਾਤ ਹੋਵੇ, ਇਹ ਫਿਰਕਾ ਪ੍ਰਸਤੀ ਦੀ ਅਗਨੀ ਦਾ ਸਿਖਰ ਹੁੰਦਾ, ਹਨਾ।
ਹੂੰ।
ਇੱਕ ਵਾਰੀ ਨਾ ਕੀ ਹੋਇਆ ਕਿ ਆਚਾਰੀਆ ਰਜਨੀਸ਼ ਦੇ ਦੋਸਤ ਆ, ਤੇ ਉਹ ਬੈਠੇ ਗੱਲਾਂ ਕਰਦੇ ਆ ਤੇ ਉਹਨਾਂ ਨੇ ਕਿਤੇ ਆਚਾਰੀਆ ਰਜਨੀਸ਼ ਨੂੰ ਆਖਿਆ, ਕਹਿੰਦੇ ਜਿਹੜੀ ਮੇਰੀ ਮਦਰ ਹੈ ਨਾ, ਉਹ ਬਹੁਤ ਧਾਰਮਿਕ ਆ,
ਅੱਛਾ ਜੀ। ਹੂੰ ਹੂੰ। ਹੂੰ।
ਮੇਰੇ ਮਦਰ ਬੜੇ ਧਾਰਮਿਕ ਹੈਗੇ ਆ, ਉਹ ਬਾਕਮਾਲ ਆ।
ਠੀਕ ਹੈ ਜੀ। ਹੂੰ ਹੂੰ।
ਤੇ ਕਿਉਂਕਿ ਉਹਨਾਂ ਦੇ ਮਦਰ ਨੂੰ ਉਹ ਵੀ ਪਿਆਰ ਕਰਦੇ ਸੀਗੇ, ਜਾਂਦੇ ਸੀ, ਦੋਸਤਾਂ ਦੀ ਮਾਵਾਂ ਇੱਕ ਹੀ ਹੁੰਦੀਆਂ।
ਹੂੰ ਹੂੰ। ਹਾਂਜੀ।
ਤੇ ਉਹ ਕਹਿੰਦੇ ਅੱਛਾ, ਕਹਿੰਦੇ ਤੇਰੀ ਮਦਰ ਇੰਨੀ ਧਾਰਮਿਕ ਆ? ਕਹਿੰਦੇ ਹਾਂ।
ਹੂੰ ਹੂੰ।
ਕਹਿੰਦੇ ਚਲੋ ਮੈਂ ਕਹਿੰਦੇ ਮੈਨੂੰ ਮਿਲਣ ਆਵੇ ਕਿਤੇ।
ਹੂੰ।
ਤੇ ਉਹ ਵੀ ਮਿਲਣ ਗਏ ਰਜਨੀਸ਼, ਜਦੋਂ ਮਿਲਣ ਗਏ ਤੇ ਉਹਨਾਂ ਨੇ ਪਹਿਲਾ ਸਵਾਲ ਕੀਤਾ, ਹੋਰ ਕਿੱਦਾਂ ਹਾਲ ਤੇਰਾ ਰਜਨੀਸ਼?
ਜੀ।
ਠੀਕ ਆ ਜੀ।
ਹੂੰ।
ਤੇ ਕਹਿੰਦੇ ਅੱਜ ਕੱਲ੍ਹ ਕੀ ਪੜ੍ਹਦਾ?
ਹੂੰ।
ਉਹ ਕਹਿੰਦੇ ਮੈਂ ਕੁਰਾਨ ਪੜ੍ਹਦਾ ਅੱਜ ਕੱਲ੍ਹ,
ਅੱਛਾ ਜੀ।
ਹਨਾ।
ਹੂੰ।
ਕਹਿੰਦੇ ਹੈਂ, ਤੂੰ ਹਿੰਦੂ ਹੋ ਕੇ ਕੁਰਾਨ ਪੜ੍ਹਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਹੂੰ। ਹੂੰ।
ਤੂੰ ਕੁਰਾਨ ਪੜ੍ਹ ਰਿਹਾ ਹਿੰਦੂ ਹੋ ਕੇ?
ਹੂੰ ਹੂੰ ਹੂੰ।
ਉਹ ਕਹਿੰਦੇ ਹਾਂ ਵੀ ਮੈਂ ਗੀਤਾ ਵੀ ਪੜ੍ਹ ਲਈ ਆ, ਮੈਂ ਉਪਨਿਸ਼ਦ ਵੀ ਪੜ੍ਹ ਲਿਆ, ਮੈਂ ਰਮਾਇਣ ਵੀ ਪੜ੍ਹ ਲਈ ਆ, ਤੇ ਮੈਂ ਵੇਦ ਵੀ ਪੜ੍ਹ ਲਿਆ, ਤੇ ਹੁਣ ਮੈਂ ਕੁਰਾਨ ਪੜ੍ਹਦਾ ਸੀ।
ਜੀ। ਹੂੰ ਹੂੰ। ਹੂੰ। ਅੱਛਾ ਜੀ।
ਨਹੀਂ ਨਹੀਂ ਠੀਕ ਆ, ਤੂੰ ਕਰੇ ਦੂਜੇ ਪੜ੍ਹ ਲਿਆ, ਆਪਣੇ ਹਿੰਦੂ ਧਰਮ ਦੇ ਗ੍ਰੰਥ ਪੜ੍ਹਨੇ ਚਾਹੀਦੇ ਤੈਨੂੰ, ਪਰ ਲਗਾਤਾਰ ਪੜ੍ਹਨੇ ਚਾਹੀਦੇ, ਤੂੰ ਕੁਰਾਨ ਕਿਉਂ ਪੜ੍ਹਨ ਲੱਗ ਪਿਆ,
ਹਾਂਜੀ। ਹੂੰ। ਹੂੰ, ਵੀ ਕਿਸੇ ਹੋਰ ਧਰਮ ਦੇ ਬਾਰੇ ਕਿਉਂ, ਹਨਾ?
ਕਿਉਂ ਪੜ੍ਹਿਆ?
ਹੂੰ।
ਤੇ ਉਹ ਕਹਿੰਦਾ ਠੀਕ ਆ ਜੀ, ਹਨਾ, ਕਹਿ ਕੇ ਆ ਗਿਆ। ਤੇ ਬਾਅਦ ਚ ਉਹਦਾ ਦੋਸਤ ਮਿਲਦਾ, ਕਹਿੰਦਾ ਹਾਂ ਕਿੱਦਾਂ?
ਹੂੰ।
ਕਹਿੰਦਾ ਯਾਰ ਮੰਮੀ ਨੂੰ ਮਿਲਿਆ, ਮੰਮੀ ਨੇ ਕੀ ਕਿਹਾ?
ਹੂੰ।
ਕਹਿੰਦਾ ਯਾਰ ਮੰਮੀ ਤੇਰੀ ਧਾਰਮਿਕ ਨਹੀਂ ਗੀ।
ਹੂੰ।
ਕਹਿੰਦਾ ਉਹ ਕੀ ਆ? ਕਹਿੰਦਾ ਫਿਰਕਾ ਪ੍ਰਸਤ ਆ।
ਅਰੇ ਵਾਹ!
ਜੇ ਉਹ ਧਾਰਮਿਕ ਹੁੰਦੀ ਫਿਰ ਉਹਨੂੰ ਕੁਰਾਨ ਨਾਲ ਨਫ਼ਰਤ ਨਾ ਹੁੰਦੀ,
ਜੀ ਜੀ ਜੀ। ਹੂੰ, ਬਿਲਕੁਲ ਜੀ, ਸਭ ਧਰਮਾਂ ਦਾ ਸਤਿਕਾਰ ਹੁੰਦਾ ਫਿਰ, ਹਨਾ?
ਹਨਾ।
ਹਾਂਜੀ।
ਜੇ ਉਹ ਧਾਰਮਿਕ, ਜਿਹੜਾ ਧਾਰਮਿਕ ਬੰਦਾ ਹੁੰਦਾ ਨਾ, ਉਹ ਉਹਨਾਂ ਸਾਡੇ ਨਾਲੋਂ ਤਾਂ ਪੰਛੀ ਚੰਗੇ ਆ।
ਜੀ ਜੀ ਜੀ। ਹੂੰ।
ਪੰਛੀ ਹੁਣ ਗੁਰਦੁਆਰੇ ਤੇ ਬੈਠੇ ਆ, ਫਿਰ ਕਿਤੇ ਉੱਡੇ ਆ ਤੇ ਮਸਜਿਦ ਤੇ ਬੈਠ ਗਏ ਆ, ਫਿਰ ਉੱਥੇ ਗਿਰਜੇ ਤੇ ਬੈਠੇ ਆ, ਫਿਰ ਉੱਥੇ ਮੰਦਿਰ ਤੇ ਬੈਠੇ ਹੈਗੇ ਆ, ਹਨਾ।
ਜੀ ਜੀ। ਹਾਂਜੀ। ਹੂੰ। ਜੀ ਜੀ ਜੀ। ਹਾਂਜੀ।
ਤੇ ਸਾਡੇ ਸੰਸਾਰ ਦੇ ਵਿੱਚ ਕੀ ਆ ਵੀ ਜਿਹੜਾ ਨਾ ਗੁਰਦੁਆਰੇ ਜਾਣ ਲੱਗ ਪਿਆ, ਉਹ ਮੰਦਿਰ ਨਾਲ ਪਿੱਠ ਕਰਕੇ ਲੰਘਦਾ, ਜਿਹੜਾ ਮੰਦਿਰ ਜਾਂਦਾ ਉਹ ਮਸਜਿਦ ਨੂੰ ਬਹੁਤ ਮਾੜਾ ਗਿਣਦਾ ਹੈਗਾ।
ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ।
ਜਿੱਦਣ ਆਰਤੀ, ਅਰਦਾਸ ਤੇ ਅਜ਼ਾਨ,
ਹੂੰ।
ਪ੍ਰਾਰਥਨਾ ਦਾ ਇੱਕ ਰੂਪ ਸਮਝਣ ਲੱਗ ਪਏ ਲੋਕ ਵੀ ਚੌਂ ਦਾ ਮਕਸਦ ਇੱਕ ਹੀ ਆ।
ਜੀ। ਹੂੰ। ਹੂੰ, ਜੀ ਹਾਂਜੀ।
ਆਰਤੀ ਵੀ ਉਹੀ ਕੰਮ ਕਰ ਰਹੀ ਹੈ, ਅਰਦਾਸ ਵੀ ਉਹੀ ਕੰਮ ਕਰ ਰਹੀ ਹੈ, ਔਰ ਪ੍ਰਾਰਥਨਾ ਵੀ, ਪ੍ਰੇਅਰ ਕ੍ਰਿਸਚਨ ਦੀ, ਠੀਕ ਹੈ ਨਾ, ਤੇ ਅਜ਼ਾਨ ਮੁਸਲਮਾਨਾਂ ਦੀ, ਵੀ ਇਹਦਾ ਅਰਥ ਤਾਂ ਇੱਕ ਹੀ ਸੀ।
ਹੂੰ। ਹੂੰ। ਜੀ। ਹੂੰ। ਹੂੰ।
ਫਿਰ ਜਿਹੜਾ ਅਰਦਾਸ ਸੁਣ ਕੇ ਆਇਆ, ਜਿਹਦੇ ਕੰਨ 'ਚ ਅਜ਼ਾਨ ਹੋ ਰਹੀ ਆ, ਆਵਾਜ਼ ਪੈ ਜੂ, ਉਹ ਤੁਰ ਪਊ।
ਹੂੰ।
ਜਿਹਨੇ ਅਜ਼ਾਨ ਸੁਣ ਕੇ ਆਇਆ ਜਿਹੜਾ, ਜੇ ਉਹਦੇ ਆਰਤੀ ਚੱਲਦੀ ਹੋਈ ਓਮ ਜੈ ਜਗਦੀਸ਼ ਹਰੇ, ਉਹ ਤੁਰ ਪਊ, ਉੱਥੇ ਵੀ ਸਮਰਪਣ ਕਰੂ, ਹਨਾ?
ਹੂੰ। ਜੀ। ਬਿਲਕੁਲ।
ਉਹ ਹੁੰਦਾ ਲੈਵਲ,
ਹੂੰ।
ਉਹ ਲੈਵਲ ਹੁੰਦਾ।
ਜੀ।
ਜੇਕਰ ਸਾਡੇ 'ਚ ਇਹ ਵਖਰੇਵਾਂ ਹੈਗਾ ਕਿ ਤੂੰ ਹਿੰਦੂ ਹੋ ਕੇ ਕੁਰਾਨ ਕਿਉਂ ਪੜ੍ਹਦਾ, ਤੂੰ ਮੁਸਲਮਾਨ ਹੋ ਕੇ ਗੁਰੂ ਗ੍ਰੰਥ ਸਾਹਿਬ ਕਿਉਂ ਪੜ੍ਹਦਾ, ਹਨਾ?
ਹੂੰ। ਹਾਂਜੀ। ਜੀ।
ਆ ਭਾਈ ਹਰਪ੍ਰੀਤ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਰਹੇ ਹੈਗੇ ਆ, ਉਹਨਾਂ ਨੇ ਕੁਰਾਨ ਤੇ PhD ਕੀਤੀ ਹੈ,
ਹੂੰ। ਜੀ। ਹੂੰ।
ਹਨਾ? ਕਿਉਂਕਿ ਜਦੋਂ ਤੁਹਾਨੂੰ ਸਮਝ ਬਣਦੀ ਤੁਹਾਡੀ,
ਹਾਂਜੀ।
ਜਦੋਂ ਤੁਸੀਂ ਦੇਖਦੇ ਹੋ ਵੱਖ-ਵੱਖ ਜਿਹੜੇ ਸੰਪਰਦਾਵਾਂ, ਧਰਮ ਤੇ ਇੱਕ ਹੀ ਹੈ, ਧਰਮ ਸਮੁੰਦਰ ਆ, ਸੰਪਰਦਾਵਾਂ ਨਦੀਆਂ, ਨਦੀਆਂ ਨੇ ਵਾਕਿਆ ਸਮੁੰਦਰ ਦੀ ਯਾਤਰਾ ਕਰਨੀ ਹੈ, ਠੀਕ ਆ?
ਹੂੰ। ਜੀ। ਜੀ। ਹੂੰ। ਬਿਲਕੁਲ ਸਹੀ ਜੀ।
ਤੇ ਜਿਹੜੇ ਫਿਰਕਾ ਪ੍ਰਸਤ ਹੈਗੇ ਆ, ਇਹਨਾਂ ਨੇ ਆਪਣੇ ਵੱਖਰੇ ਕੱਪੜੇ, ਵੱਖਰੇ ਭੇਖ, ਵੱਖਰੇ ਹਥਿਆਰ ਬਣਾਤੇ ਆ ਤਾਂ ਕਿ ਅਸੀਂ ਲੋਕਾਂ ਨਾਲ ਨੀਵਾਂ ਦਿਖਾਉਂਦੇ ਰਹੀਏ ਤੇ ਕਰਦੇ ਰਹੀਏ।
ਹੂੰ। ਹੂੰ। ਜੀ। ਹੂੰ।
ਇਹ ਆ ਫਰਕ ਫਿਰਕਾ ਪ੍ਰਸਤੀ ਦਾ।
ਹੂੰ, ਬਿਲਕੁਲ ਜੀ। ਸੋ ਜੀ ਆਸਤਕ ਭਾਵੇਂ ਰੱਬ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪਰ ਜਦੋਂ ਉਹ ਆਪਣੇ ਵਿਸ਼ਵਾਸ ਨੂੰ ਦੂਜਿਆਂ ਤੇ ਥੋਪਣ ਦੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਦੂਜੇ ਧਰਮਾਂ ਨੂੰ ਗਲਤ ਸਮਝ ਕੇ ਨਫ਼ਰਤ ਫੈਲਾਉਂਦੇ ਨੇ, ਤਾਂ ਉਹ ਫਿਰਕਾ ਪ੍ਰਸਤ ਬਣ ਜਾਂਦੇ ਨੇ। ਤਾਂ ਅਸਲ ਆਸਤਿਕਤਾ ਸਤਿਕਾਰ ਅਤੇ ਪਿਆਰ ਦੇ ਵਿੱਚ ਹੈ, ਨਾ ਕਿ ਵੰਡ ਜਾਂ ਫਿਰ ਦੁਸ਼ਮਣੀ ਦੇ ਵਿੱਚ। ਸੋ ਇਸ ਲਈ ਸਾਨੂੰ ਆਪਣੇ ਵਿਸ਼ਵਾਸ ਨੂੰ ਅਪਣਾਉਂਦੇ ਹੋਏ ਸਾਰਿਆਂ ਦੇ ਨਾਲ ਹੀ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਤਾਂ ਜੋ ਸਮਾਜ ਦੇ ਵਿੱਚ ਸ਼ਾਂਤੀ ਅਤੇ ਭਾਈਚਾਰਾ ਬਣਿਆ ਰਹੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ, thank you.
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।